ਹੂੰ, ਤਾਰਿਆਂ ਦੀ ਲੋਏ ਮੇਰੀ ਜਾਨ ਆਪਾਂ ਦੋਏ ਕਦੇ ਇਕੱਠੇ ਨਹੀਂ ਹੋਏ, ਕਿੰਨਾ ਚਿਰ ਹੋ ਗਿਆ। ਪਿਆਰ ਦੀਆਂ ਬਾਤਾਂ ਨੀ ਉਹ ਸਾਡੇ ਲਈ ਸੌਗਾਤਾਂ, ਕਦੇ ਆਈਆਂ ਨਾ ਉਹ ਰਾਤਾਂ, ਕਿੰਨਾ ਚਿਰ ਹੋ ਗਿਆ। ਲੈ ਵੀ ਪਹੁੰਚੇ ਅੱਜ ਬੌਬੀ ਸ਼ਰਮਾ ਜੀ ਦੇ ਸਟੂਡੀਓ ਸਰੀ। ਕਿੰਨੇ ਨੰਬਰ ਆ ਅਹ, ਬੌਬੀ ਅਹ, ਆਪਣਾ ਸਟੂਡੀਓ ਕਿੱਥੇ ਆ ਇਹ ਸਰੀ ਚ ਕਿੱਥੇ ਆ?
ਸਰੀ ਦੇ ਵਿੱਚ ਨੜਿੰਨਵੇਂ ਏ ਐਵੀਨਿਊ ਤੇ।
ਨੜਿੰਨਵੇਂ ਏ ਐਵੀਨਿਊ। ਮੈਂ ਬਹੁਤ ਸਾਰੇ ਫਿਲਮਾਂ ਦੇ ਗਾਣੇ, ਹਮ, ਹੋਰ ਕਿੰਨੀਆਂ ਰਿਕਾਰਡਿੰਗ ਜਿਹੜੀਆਂ ਮੈਂ ਅਹ, ਬੌਬੀ ਕੋਲ ਆ ਕੇ ਕਰਦਾ ਹੁੰਦਾ। ਕਮਾਲ ਦਾ ਰਿਕਾਰਡਿਸਟ ਤੇ ਕਮਾਲ ਦਾ ਮਿਊਜ਼ਿਕ ਡਾਇਰੈਕਟਰ। ਤੇ ਤੇ ਬੌਬੀ, ਤੇਰੇ ਸੇ ਪੈਸੇ ਤਾਂ ਬਣਦੇ, ਮੈਂ ਤੇਰੀ ਅਹ, ਕਰ ਰਿਹਾ ਪ੍ਰਮੋਸ਼ਨ ਹੈ ਨਾ।
ਪੈਸੇ ਮੈਂ ਭਾਜੀ ਆਪਾਂ ਕਿਸ਼ਤਾਂ 'ਚ ਕਰ ਲਾਂਗੇ।